ਦਿੱਲੀ ਦਾ ਕੋਈ ਗੱਲ ਨਹੀਂ ਕਰੀ ਅੱਜ ਪੀਸੀ 'ਚ, ਕਿਵੇਂ ਮਤਲਬ ਕਿ ਅੱਜ ਕੋਈ ਇੱਥੇ ਹੀ ਰਹਿਣਾ ਹੁਣ ਸ਼ੰਭੂ ਬਾਰਡਰ ਤੇ?
ਮੈਂ- ਮੈਨੂੰ ਲੱਗਦਾ ਵੀ ਭੁਲੇਖਾ ਲੱਗ ਰਿਹਾ। ਆਪਾਂ ਤੇ ਇਸ ਗੱਲ ਦਾ ਫੈਸਲਾ ਕਰ ਚੁੱਕੇ ਹਾਂ ਵੀ ਜਿੰਨੀ ਦੇਰ ਤੱਕ ਸਰਕਾਰ ਅਗਲੇ ਬੰਨੇ ਰਸਤੇ ਨਹੀਂ ਖੋਲਦੀ, ਆਪਾਂ ਇੱਥੇ ਪੀਸਫੁਲੀ ਬਹਿ ਕੇ ਅੰਦੋਲਨ ਚਲਾਵਾਂਗੇ। ਜਿੱਦਣ ਸਰਕਾਰ ਖੋਲ ਦੂਗੀ, ਉਦੋਂ ਦਿੱਲੀ ਚਲੇ ਜਾਵਾਂਗੇ। ਆ
ਪੰਧੇਰ ਸਾਹਿਬ, ਜਦੋਂ ਪਰਮਿਸ਼ਨ ਨਹੀਂ ਮਿਲੀ, ਕੀ ਦੂਜਾ ਰਸਤਾ ਵੀ ਕੋਈ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਇੱਧਰ ਨੂੰ ਚਲੇ ਜਾਓ, ਜਿਵੇਂ ਪਹਿਲਾਂ ਅ, ਬਰਾੜੀ ਗਰਾਊਂਡ ਦਾ ਪੇਸ਼ਕਸ਼ ਕੋਈ ਹੋਰ ਵੀ ਸੀ?
ਕੋਈ ਪੇਸ਼ਕਸ਼ ਨਹੀਂ ਜੀ, ਕੋਈ ਪੇਸ਼ਕਸ਼ ਨਹੀਂ, ਨਾ ਕੋਈ ਗੱਲ ਹੀ ਕੀਤੀ ਹੈ ਵੀ ਗੱਲ ਕਰਕੇ ਕੋਈ ਰਾਹ ਕੱਢਣ। ਕੋਈ ਗੱਲ ਕਰਦੀ ਦਿੱਲੀ ਪੁਲਿਸ, ਪ- ਕੇਂਦਰ ਦੀ ਸਰਕਾਰ ਗੱਲ ਦੀ ਵੀ ਐਸ ਐਸ ਢੰਗ ਨਾਲ ਤੁਹਾਡੇ ਨਾਲ ਗੱਲ ਕਰਨਾ, ਤੁਸੀਂ ਕਿੱਥੇ ਬਹਿਣਾ ਚਾਹੁੰਦੇ, ਕਿ ਮਤਲਬ ਹੀ ਕੋਈ ਨਹੀਂ। ਸਿੱਧਾ ਸੀ ਵੀ ਕਿਸੇ ਕਿਸਮ ਦੇ ਤੁਹਾਨੂੰ ਦਿੱਲੀ ਆਉਣ ਨਹੀਂ ਦੇਣਾ।
ਤੁਹਾਨੂੰ ਪਰਮਿਸ਼ਨ ਨਹੀਂ ਮਿਲੀ, ਐਸਕੇਐਮ ਨੂੰ ਮਿਲ ਗਈ, ਇਹਨੂੰ ਕਿਵੇਂ ਦੇਖਦੇ?
ਦੇਖੋ, ਮੈਂ ਇੱਥੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਇਹ ਤਾਂ ਐਸਕੇਐਮ ਵਾਲੇ ਦੱਸ ਸਕਦੇ। ਦੇਖੋ, ਸਾਡਾ ਸਪਸ਼ਟ ਆ ਵੀ ਆਪਣੇ ਅੰਦੋਲਨ ਦੇ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ, ਕੱਲਾ ਦਿੱਲੀ ਜਾਣ ਹੀ ਨਹੀਂ ਦੇਣਾ ਚਾਹੁੰਦੇ। ਜੇ ਅਸੀਂ ਅੱਗੇ ਵਧਾਂਗੇ ਤਾਂ ਸਿੱਧੀਆਂ ਬੁਲਟ ਦੀਆਂ ਗੋਲੀਆਂ ਚਲਾਉਣਗੇ। ਉਹਨਾਂ ਦਾ ਇਹ ਵੀ ਫੈਸਲਾ ਸੀਗਾ, ਸਿੱਧੇ ਮਾਰਨਗੇ ਬਾਈ। ਇਸ ਕਰਕੇ ਅਸੀਂ ਕਿਹਾ ਭਾਈ ਨਿਹੱਥੇ ਆ, ਝੰਡੇ ਡੰਡੇ ਵਾਲੇ ਆ ਭਾਈ, ਗੋਲੀਆਂ ਸਾਹਮਣੇ ਨਹੀਂ ਵਾ ਸਕਦੇ। ਇਸ ਕਰਕੇ ਅਸੀਂ ਬਹਿਣ ਦਾ ਫੈਸਲਾ ਕਰ ਲਿਆ।
ਕੱਲ ਦੀ ਮਹਾਪੰਚਾਇਤ ਕਿਸਾਨਾਂ ਦੇ ਲਈ ਫਾਇਦੇਮੰਦ ਹੋਏਗੀ ਜਿਹੜੀ ਉਹ ਕਰ ਰਹੇ ਨੇ, ਐਸਕੇਐਮ ਕਰ ਰਹੇ ਨੇ?
ਨੇ ਇਹ ਤਾਂ ਐਸਕੇਐਮ ਦੱਸ ਸਕਦਾ ਵੀ ਕੀ ਕੀ।
ਸਰ, ਐਸਕੇਐਮ ਦੇ ਕਈ ਜਿਹੜੇ ਆਰਗੇਨਾਈਜੇਸ਼ਨ ਹੈ ਤੁਹਾਡੀ ਸਪੋਰਟ ਦੇ ਵਿੱਚ ਆਏ ਸੀ ਰੇਲ ਰੋਕੋ ਦੇ ਵਿੱਚ, ਕੀ ਤੁਸੀਂ ਵੀ ਮਹਾਪੰਚਾਇਤ 'ਚ ਜਾਓਗੇ, ਤੁਹਾਡੇ ਕੋਈ ਜਥੇਬੰਦੀ?
ਦੇਖੋ, ਅਸੀਂ ਤਾਂ ਬਕਾਇਦਾ ਅੰਦੋਲਨ ਚ ਆ ਔਰ ਅੰਦੋਲਨ ਕਰ ਰਹੇ ਹਾਂ, ਅੰਦੋਲਨ ਦੇ ਵਿੱਚ ਹੈਗੇ ਆ, ਠੀਕ ਹੈ ਜੀ। ਤੋ ਇਸ ਕਰਕੇ ਆਪਣਾ ਭਾਈ ਮਹਾਪੰਚਾਇਤਾਂ ਵੀ ਤਾਂ ਅੰਦੋਲਨ ਚੱਲ ਰਿਹਾ ਹੈਗਾ।
ਪੰਧੇਰ ਸਾਹਿਬ, ਤੁਸੀਂ ਇੱਥੇ ਬੈਠਣ ਦਾ ਫੈਸਲਾ ਲਿਆ, ਕੀ ਤੁਹਾਡੇ ਕੋਲ ਕੋਈ ਇਦਾਂ ਦਾ ਡੇਟਾ ਹੈ, ਤੁਸੀਂ ਐਨਾਲਾਈਜ਼ ਕੀਤਾ ਕਿ ਇੱਥੇ ਬੈਠਣ ਦਾ ਸਰਕਾਰ ਦੇ ਉੱਪਰ ਕੀ ਦਬਾਅ ਹੈ, ਟਰੈਵਲ ਦੇ ਪੱਖੋਂ ਤੇ ਟ੍ਰੇਡ ਦੇ ਪੱਖੋਂ?
ਦੇਖੋ, ਜਿਹੜੀ ਟਰੈਵਲ ਆ ਜਾਂ ਟ੍ਰੇਡ ਆ, ਜਿਨ੍ਹਾਂ ਨੇ ਰਾਹ ਰੋਕੇ, ਅੱਜ ਵੀ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਆ ਕੇਂਦਰ ਨੂੰ ਵੀ ਜਿੰਨੀ ਜਲਦੀ ਹੋ ਸਕਦਾ ਰਾਹ ਖੋਲੇ ਜਾਣ। ਜਿਹੜੇ ਆਮ ਲੋਕਾਂ ਦਾ ਵਪਾਰ ਦਾ ਨੁਕਸਾਨ ਹੋ ਰਿਹਾ, ਖੇਤੀ ਦਾ ਨੁਕਸਾਨ ਹੋ ਰਿਹਾ। ਹਰਿਆਣੇ 'ਚ ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਲਾਈ ਆ, ਦਿੱਲੀ ਨੂੰ ਵੈਸੇ ਘੇਰਾ ਪਾਇਆ। ਆਪਾਂ ਲਗਭਗ ਦੋ ਸੌ ਬਤਾਲੀ ਕਿਲੋਮੀਟਰ ਦੂਰ ਬੈਠੇ ਆ ਤੇ ਸਾਡਾ ਐਲਾਨ ਹੈ ਵੀ ਅਸੀਂ ਅੱਗੇ ਨਹੀਂ ਜਾਣਾ। ਭਈ ਦਿੱਲੀ ਨੂੰ ਘੇਰਾ ਕਿਉਂ ਪਾ ਕੇ ਬੈਠੇ, ਲੋਕਾਂ ਨੂੰ ਕਿਉਂ ਤੰਗ ਕਰ ਰਹੇ? ਇਹ ਉਹਦੇ ਲਈ ਉਹ ਜ਼ਿੰਮੇਵਾਰ ਨੇ, ਠੀਕ ਹੈ।
ਸਰਕਾਰ ਨੂੰ ਇੰਪੈਕਟ ਕਿੰਨਾ ਕੁ ਇੱਥੇ ਬੈਠਣ ਦਾ?
ਦੇਖੋ, ਪੂਰਾ ਤਾਂ ਹੀ ਤਾਂ ਬਈ ਆ- ਬੜੇ ਮਾਹਰਾਂ ਦੀ ਰਿਪੋਰਟ ਸੀ ਵੀ ਚੋਣ ਜਾਬਤਾ ਅਰਲੀ ਲੱਗ ਜੂ ਵੀ ਫਰਵਰੀ ਦੇ ਲਾਸਟ। ਇਹ ਚੋਣ ਜਾਬਤਾ ਖਿੱਚਦਾ ਖਿੱਚਦਾ ਹੁਣ ਵੀਹ ਮਾਰਚ ਨੂੰ ਕਿਉਂ ਜਾ ਰਿਹਾ? ਠੀਕ ਹੈ ਜੀ। ਸੀਏਏ ਕਿਉਂ ਲਿਆਉਣਾ ਪੈ ਗਿਆ? ਜੇ ਉਹ ਚਾਰ ਸੌ ਸੀਟਾਂ ਜਿੱਤ ਰਹੇ ਸੀ ਤੇ ਸੀਏਏ ਕਿਉਂ ਲਾਏ ਜ- ਹੜਬੜਾਹਟ ਦੇ ਵਿੱਚ? ਜੇ ਉਹ ਜਿੱਤ ਰਹੇ ਤੇ ਹਰਿਆਣੇ ਦੇ ਐਮਪੀ ਉਹਨਾਂ ਨੂੰ ਛੱਡ ਕੇ ਕਾਂਗਰਸ ਕਿਉਂ ਜਾ ਰਹੇ ਆ? ਹਰਿਆਣੇ ਦੇ ਵਿੱਚੋਂ ਜੇਜੇਪੀ ਉਹਨਾਂ ਦਾ ਸਾਥ ਕਿਉਂ ਛੱਡ ਰਹੀ ਆ?
ਪੰਜਾਬ ਦੇ ਵਿੱਚ ਅਕਾਲੀ ਗੱਠਜੋੜ ਕਰਨਾ ਚਾਹੁੰਦੇ, ਅੰਦੋਲਨ ਕਰਕੇ ਗੱਠਜੋੜ ਕਿਉਂ ਨਹੀਂ ਕਰ ਪਾ ਰਹੇ? ਬਹੁਤ ਵੱਡਾ ਇਹਦਾ ਇਫੈਕਟ ਹੈਗਾ, ਤਾਂ ਸਰਕਾਰ ਦਾ ਬਹੁਤ ਵੱਡਾ ਨੁਕਸਾਨ ਕਰ ਰਿਹਾ ਇੱਥੇ ਅੰਦੋਲਨ।
ਸਰਕਾਰ ਕੁਝ ਫਸਲਾਂ ਤੇ ਹੋਰ ਐਮਐਸਪੀ ਕਹਿੰਦਾ ਕਿ ਅਸੀਂ ਅਨਾਉਂਸ ਕਰ ਦਾਂਗੇ, ਪੰਜਾਂ ਤੇ ਹੋਰ ਦੇ ਦਾਂਗੇ।
ਹਰਿਆਣੇ ਦੇ ਵਿੱਚ।
ਦੇਖੋ, ਐਮਐਸਪੀ ਦਾ ਸਵਾਲ ਨਹੀਂ, ਉਹ ਕੰਟਰੈਕਟ ਬੇਸ ਖੇਤੀ ਦੀ ਗੱਲ ਕਰਨਾ ਚਾਹੁੰਦੇ, ਜਿਹਨੂੰ ਜਿਹਨੂੰ ਕਹਿੰਦੇ, ਉਹ ਸਾਨੂੰ ਮਨਜ਼ੂਰ ਨਹੀਂ, ਅਸੀਂ ਰੱਦ ਕਰ ਚੁੱਕੇ।
ਇੱਕ ਵਾਰ ਮੁੜ ਤੋਂ ਗੱਲ ਚੱਲੀ ਸੀ ਪੰਜ ਫਸਲਾਂ ਦੇ ਐਮਐਸਪੀ ਦੀ, ਮੀਟਿੰਗ ਤੋਂ ਬਾਅਦ ਕੀ ਫਿਰ ਰਾਬਤਾ ਕੋਈ ਬਣਨ ਦੀ ਕੋਸ਼ਿਸ਼ ਹੋਈ?
ਨਾ। ਉਹਨਾਂ ਦਾ ਸਵਾਲ ਵੇਖੋ, ਛਲ ਵੇਖੋ, ਪਿਊਸ਼ ਗੋਇਲ ਜੀ ਦਾ ਬਿਆਨ ਸੀ ਝੋਨਾ ਛੱਡੋ। ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੇ ਜਾਂ ਪ੍ਰੋਕਿਉਰਮੈਂਟ ਕਰਤੇ ਝੋਨਾ ਛੱਡਣ ਦੀ ਸ਼ਰਤ ਨਹੀਂ ਹੁੰਦੀ ਹੁੰਦੀ, ਸ਼ਰਤ ਉਹ ਕੰਟਰੈਕਟ ਬੇਸ ਖੇਤੀ ਤੇ ਹੁੰਦੀ ਆ। ਛਾਲਿਆ ਉਹਨਾਂ ਦਾ ਜਿਹੜਾ ਅਸੀਂ ਰੱਦ ਕਰਤਾ।
ਤੁਸੀਂ ਛਲ ਕਹਿੰਦੇ ਹੋ, ਪਰ ਭਾਜਪਾ ਵਾਲੇ ਆਮ ਆਦਮੀ ਪਾਰਟੀ ਨੂੰ ਘੇਰਦੇ ਨਜ਼ਰ ਆਏ, ਕਹਿੰਦੇ ਤੇਈ ਫਸਲਾਂ ਦੇ ਐਮਐਸਪੀ ਮੰਗਦੇ ਹੋ, ਘੱਟੋ ਘੱਟ ਐਮਐਲਏ ਦੱਸ ਦੇਣ ਪੰਜਾਬ ਜਿਹੜੀਆਂ ਫਸਲਾਂ ਹੁੰਦੀਆਂ, ਇਸ ਤੋਂ ਇਲਾਵਾ ਹੋਰ ਕਿਹੜੀ ਫਸਲ ਬੀਜਣ। ਉਹ ਸਵਾਲ ਤੁਹਾਨੂੰ ਵੀ ਹੈ, ਕਿਹੜੀਆਂ ਫਸਲਾਂ ਤੁਸੀਂ ਬੀਜਦੇ ਹੋ, ਇਸ ਤੋਂ ਇਲਾਵਾ ਹੋਰ ਕਿਹੜੀਆਂ ਫਸਲਾਂ ਬੀਜੋਗੇ? ਤੇਈ ਫਸਲਾਂ ਦੇ ਐਮਐਸਪੀ ਮੰਗਦੇ ਹੋ। ਭਾਜਪਾ ਦਾ ਸਵਾਲ।
ਅਗਲਾ ਜਵਾਬ ਤੇ ਡੱਲੇਵਾਲ ਸਾਹਿਬ ਦੇ ਦੇਣਗੇ, ਮੈਂ ਇੱਕ ਦੇ ਦੇਣਾ ਵੀ ਸੱਠ ਤੋਂ ਪਹਿਲੋਂ, ਅਸੀਂ ਤਾਂ ਉਹਨਾਂ ਨੂੰ ਸਵਾਲ ਕਰਦੇ ਵੀ ਸੱਠਵੇਂ ਦਹਾਕੇ ਤੋਂ ਪਹਿਲੋਂ ਜਦੋਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜੈ ਜਵਾਨ ਜੈ ਕਿਸਾਨ ਦਾ ਨਾਰਾ ਹੈ, ਉਦੋਂ ਪਹਿਲਾਂ ਅਸੀਂ ਕਿਹੜੀਆਂ ਫਸਲਾਂ ਬੀਜਦੇ ਸੀ, ਉਹ ਸਾਨੂੰ ਦੱਸ ਦੇਣ। ਸਾਨੂੰ ਫਸਲਾਂ ਬੀਜਣੋਂ ਹਟਾਇਆ ਕਿਹਨਾਂ ਨੇ? ਜਿਨ੍ਹਾਂ ਨੇ ਹਟਾਇਆ ਉਹੀ ਦੋਸ਼ੀ ਨੇ। ਨਾ ਡੱਲੇਵਾਲ ਸਾਹਿਬ।